ਸੋ ਇਸ ਟਾਈਮ ਅਸੀਂ ਖੜੇ ਹਾਂ ਲੁਧਿਆਣਾ ਸ਼ਹਿਰ ਦੇ ਸਭ ਤੋਂ ਪਹਿਲੇ ਪਿੰਡ ਬਹਾਦਰ ਕੇ ਦੇ ਉਸ ਖੇਡ ਮੈਦਾਨ ਦੇ ਵਿੱਚ। ਇਹ ਪਿੰਡ ਦਾ ਉਹ ਖੇਡ ਮੈਦਾਨ ਆ ਜਿਹਦਾ ਸਤਾਰਾਂ ਅ, ਪਿਛ- ਅ, ਅ, ਪਿਛਲੀ ਸਰਕਾਰ ਯਾਨੀ ਅਕਾਲੀਆਂ ਦੀ ਸਰਕਾਰ ਵੇਲੇ ਜਿਹੜਾ ਅ, ਜੇਲ੍ਹ ਮੰਤਰੀ ਹੁੰਦੇ ਸੀ ਹੀਰਾ ਸਿੰਘ ਗਾਬੜੀ ਨੇ ਇਸ ਦਾ ਉਦਘਾਟਨ ਕੀਤਾ ਸੀ। ਤਾਂ ਇਹ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਰਿਹਾ, ਇਹ ਉਹ ਤਸਵੀਰਾਂ ਦਿਖਾ ਰਿਹਾ ਇਸ ਟਾਈਮ ਕੀ ਹਾਲਾਤ ਹੈ ਇਸ ਗਰਾਊਂਡ ਦੇ। ਔਰ ਤੁਸੀਂ ਗਰਾਊਂਡ ਇਹ ਕੋਈ ਛੋਟਾ ਗਰਾਊਂਡ ਨਹੀਂ ਹੈ, ਸਭ ਤੋਂ ਪਿੰਡ ਦਾ ਸਭ ਤੋਂ ਵੱਡਾ ਇਹਨੂੰ ਗਰਾਊਂਡ ਕਿਹਾ ਜਾਂਦਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਇਹ ਇਸ ਸਮੇਂ ਹਾਲਾਤ ਕੀ ਹੈ, ਸਾਰੇ ਪਾਸੇ ਕੂੜਾ ਕਰਕਟ ਹੈ ਗਰਾਊਂਡ ਦੇ ਵਿੱਚ। ਇਸ ਦੇ ਨਾਲ ਹੀ ਸਭ ਤੋਂ ਜਿਹੜੀ ਇਸ ਅ, ਪਿੰਡ ਦੇ ਇਸ ਗਰਾਊਂਡ ਦੀ ਕਲੰਕ ਵਾਲੀ, ਅਸੀਂ ਕਲੰਕ ਵਾਲੀ ਵਰਡ ਯੂਜ਼ ਕਰ ਰਹੇ ਹਾਂ, ਕਲੰਕ ਵਾਲੀ ਇਹ ਪਿੰਡ ਦੇ ਉੱਪਰ ਗਰਾਊਂਡ ਦੀ ਇੱਕ ਅ, ਗੱਲ ਹੈ ਕਿ ਇਸ ਅ, ਪਿੰਡ ਦੀ ਗਰਾਊਂਡ ਦੇ ਵਿੱਚ ਸੀਵਰੇਜ ਦਾ ਜਿਹੜਾ ਪਾਣੀ ਹੈ ਉਹ ਕਿੱਦਾਂ ਤੁਸੀਂ ਦੇਖ ਸਕਦੇ ਹੋ, ਫੈਕਟਰੀਆਂ ਸੀਵਰੇਜ ਦਾ ਪਾਣੀ ਹੈ ਉਹ ਇੱਥੇ ਇਸ ਟਾਈਮ ਮੌਜੂਦ ਹੈ ਗਰਾਊਂਡ ਦੇ ਵਿੱਚ ਤੇ ਸਭ ਤੋਂ ਵੱਡੀ ਗਰਾਊਂਡ ਹੈ। ਤਾਂ ਇਹ ਸਾਰੀ ਨਲਾਇਕੀ ਹੈ ਅ, ਪਿਛਲੀਆਂ ਜਿਹੜੇ ਸਰਪੰਚ ਸੀ, ਮ- ਚਾਹੇ ਮੌਜੂਦਾ ਚਾਹੇ ਸਾਬਕਾ ਸਰਪੰਚ ਸੀ, ਇਹ ਕਿੱਡੀ ਵੱਡੀ ਨਲਾਇਕੀ ਸੀ ਜਿਨ੍ਹਾਂ ਨੇ ਇਸ ਗਰਾਊਂਡ ਦੀ ਇਸ ਹਾਲਤ ਨੂੰ ਬਦਤਰ ਕਰ ਦਿੱਤਾ, ਕਿਉਂਕਿ ਸੀਵਰੇਜ ਦਾ ਪਾਣੀ ਇਸ ਗਰਾਊਂਡ ਦੇ ਵਿੱਚ ਹੈ। ਤੇ ਤੁਸੀਂ ਖੁਦ ਦੇਖ ਸਕਦੇ ਹੋ ਵੀ ਜਿਹੜਾ ਇਹ ਖੇਡ ਦਾ ਮੈਦਾਨ ਹੈ ਇਹ ਪੂਰਾ ਛੱਪੜ ਬਣ ਚੁੱਕਾ ਹੈ। ਸੋ ਤਸਵੀਰ ਤੁਹਾਨੂੰ ਦਿਖਾ ਰਿਹਾ ਲੁਧਿਆਣਾ ਦੇ ਸਭ ਤੋਂ ਪਹਿਲੇ ਪਿੰਡ ਬਹਾਦਰ ਕੇ ਦੀਆਂ, ਜਿਸ ਤੇ ਲੱਖਾਂ ਕਰੋੜਾਂ ਰੁਪਏ ਲਗਾ ਕੇ ਇਸ ਗਰਾਊਂਡ ਦਾ ਇੰਤ- ਇਹਦਾ ਸ਼ੁਰੂਆਤ ਕੀਤੀ ਗਈ ਸੀ। ਤਾਂ ਕਿਤੇ ਕਿਤੇ ਆ ਕੇ ਇਸ ਟਾਈਮ ਜਿਹੜਾ ਪਿੰਡ ਦੀ ਇਸ ਗਰਾਊਂਡ ਦੀ ਹਾਲਤ ਬਦ ਤੋਂ ਬਦਤਰ ਹੋ ਚੁੱਕੀ ਆ। ਸੋ ਸੁਣੋ ਸਰਪੰਚ ਸਾਹਿਬ, ਕੌਣ ਦਊਗਾ ਇਸ ਗਰਾਊਂਡ ਦਾ ਹਿਸਾਬ? ਕੌਣ ਦੱਸੂਗਾ ਇਸ ਗਰਾਊਂਡ ਦੀ ਜਿਹੜੀ ਇਹ ਹਾਲਾਤ ਹੋ ਚੁੱਕੀ ਆ, ਕੌਣ ਨਰਕ ਵਾਲੀ ਸਥਿਤੀ ਬਣ ਚੁੱਕੀ ਆ? ਕੀ ਸਰਪੰਚ ਸਾਹਿਬ ਤੁਸੀਂ ਜਵਾਬ ਦੇਣਗੇ, ਆਉਣ ਵਾਲੇ ਸਰਪੰਚ ਦੇਣਗੇ ਜਾਂ ਪਿਛਲੇ ਜਿਹੜੇ ਸਾਬਕਾ ਸਰਪੰਚ ਇਸ ਗਰਾਊਂਡ ਦਾ ਇਸ ਗੱਲ ਦਾ ਜਵਾਬ ਦੇਣਗੇ ਪਿੰਡ ਦੇ ਲੋਕਾਂ ਨੂੰ? ਪੰਦਰਾਂ ਅਕਤੂਬਰ ਨੂੰ punjab ਦੇ ਸਾਰੇ ਪਿੰਡਾਂ ਦੀਆਂ ਸਰਪੰਚੀ ਅਤੇ ਪੰਚਾਂ ਦੀਆਂ ਚੋਣਾਂ ਹੋਣ ਜਾ ਰਹੀਆਂ। ਕੀ ਪਿਛਲੇ ਸਰਪੰਚਾਂ ਨੇ ਉਹਨਾਂ ਲੋਕਾਂ ਦੇ, ਯਾਨੀ ਕਿ ਆਪਣੇ ਪਰਿਵਾਰ, ਕਿਉਂਕਿ ਪਿੰਡ ਇੱਕ ਪਰਿਵਾਰ ਹੁੰਦਾ, ਸਰਪੰਚ ਦਾ ਪਰਿਵਾਰ ਹੁੰਦਾ, ਕੀ ਉਹਨਾਂ ਸਰਪੰਚਾਂ ਨੇ ਉਸ ਪਿੰਡ ਦੀ ਨੁਹਾਰ ਬਾਰੇ ਕੁਝ ਤਰੱਕੀ ਕੀਤੀ ਜਾਂ ਸੋਚਿਆ? ਜਿਹਨਾਂ ਨੇ ਸੋਚਿਆ ਜਾਂ ਕੀਤਾ, ਤਾਂ ਇਸ ਵਾਰ ਉਹ ਪਿੰਡ ਦੇ ਲੋਕ, ਯਾਨੀ ਉਸ ਪਿੰਡ ਦੇ ਸਰਪੰਚ ਦੇ ਪਰਿਵਾਰ, ਉਹਨਾਂ ਨੂੰ ਇਸ ਵਾਰ ਫਿਰ ਜੇਤੂ ਬਣਾਉਣ ਵਿੱਚ ਹਮੇਸ਼ਾ ਉਹਨਾਂ ਦਾ ਸਾਥ ਦੇਣਗੇ। ਜਿਨ੍ਹਾਂ ਨੇ ਪਿੰਡ ਦੀ ਨੁਹਾਰ ਨਹੀਂ ਬਦਲੀ ਜਾਂ ਉਹ ਵਾਅਦੇ ਕਰਕੇ ਉਸ ਪਿੰਡਾਂ ਦੇ ਲੋਕਾਂ ਦੇ ਜਿਹੜੀਆਂ ਮੁੱਢਲੀ ਸਹੂਲਤਾਂ ਹੁੰਦੀਆਂ, ਕਿ ਉਹਨਾਂ ਪੂਰੀਆਂ ਕੀਤੀਆਂ? ਅਗਰ ਨਹੀਂ ਕੀਤੀਆਂ ਤਾਂ ਇਸ ਵਾਰ ਕੀ ਉਹ ਪਿੰਡ ਦੇ ਲੋਕ ਉਹਨਾਂ ਨੂੰ ਇਸ ਵਾਰ ਫਤਵਾ ਦੇਣਗੇ? ਖੈਰ, ਇਹ ਸਾਰੀ ਗੱਲਾਂ ਅਸੀਂ ਪਿੰਡ ਦੇ ਲੋਕਾਂ ਨਾਲ ਤੁਹਾਡੀ ਸਾਹਮਣੇ ਗੱਲਬਾਤ ਕਰਾਵਾਂਗੇ। ਤਾਂ ਇਸ ਟਾਈਮ ਅਸੀਂ ਖੜੇ ਹਾਂ ਲੁਧਿਆਣਾ ਦੇ ਸਭ ਤੋਂ ਪਹਿਲੇ ਪਿੰਡ ਬਹਾਦਰ ਕੇ ਪਿੰਡ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪਿੰਡ ਹੈ, ਕਿਸੇ ਕੋਈ ਗਲੀ ਮਹੱਲਾ ਨਹੀਂ ਹੈ, ਇਹ ਪਿੰਡ ਦੀ ਨੁਹਾਰ ਤੁਹਾਨੂੰ ਮੈਂ ਦਿਖਾ ਰਿਹਾ ਅੱਜ। ਗਰਾਊਂਡ ਰਿਪੋਰਟ ਤੁਸੀਂ ਦੇਖ ਲਓ, ਇਹ ਲੁਧਿਆਣਾ ਸ਼ਹਿਰ ਦਾ ਯਾਨੀ ਕਿ ਬਿਲਕੁਲ ਨਜ਼ਦੀਕੀ ਇਲਾਕਾ ਆ ਔਰ ਇਹ ਪਿੰਡ ਹੈ ਬਹਾਦਰ ਕੇ ਪਿੰਡ ਹੈ। ਇਸ ਦੇ ਨਾਲ ਹੀ ਲੁਧਿਆਣਾ ਦੀ ਇੱਕ ਸਬਜ਼ੀ, ਸਭ ਤੋਂ ਵੱਡੀ ਸਬਜ਼ੀ ਮੰਡੀ ਵੀ ਕੁਹਾਂਦੀ ਹੈ, ਨਜ਼ਦੀਕ ਹੈ ਔਰ ਬਿਲਕੁਲ ਬਾਈਪਾਸ ਦਾ ਵੀ ਇਲਾਕਾ ਨੇੜੇ ਪੈਂਦਾ ਔਰ ਨਾਲ ਹੀ ਹਾਰਡੀ ਵਰਲਡ ਪੈਂਦਾ, ਲਾਡੋਵਾਲ ਏਰੀਆ ਪੈਂਦਾ ਆ। ਤਾਂ ਬੜਾ ਮਸ਼ਹੂਰ ਇਲਾਕਾ ਆ, ਸਭ ਤੋਂ ਪੁਰਾਣਾ ਔਰ ਲੁਧਿਆਣਾ ਜ਼ਿਲ੍ਹੇ ਦਾ ਪਹਿਲਾ ਪਿੰਡ ਹੈ ਬਹਾਦਰ ਕੇ ਪਿੰਡ। ਔਰ ਇਸ ਦੇ ਹਾਲਾਤ ਤੁਹਾਨੂੰ ਮੈਂ ਖੁਦ ਦਿਖਾ ਰਿਹਾ, ਤਸਵੀਰਾਂ ਤੁਸੀਂ ਦੇਖ ਚੁੱਕੇ ਹੋ। ਔਰ ਸਾਨੂੰ ਇਹ ਤਸਵੀਰ ਦਿਖਾਉਂਦੇ ਵੀ ਸਾਨੂੰ ਵੀ ਕੁਛ ਬੜੀ ਸ਼ਰਮ ਮਹਿਸੂਸ ਹੁੰਦੀ ਵੀ ਪਿਛਲੇ ਸਰਪੰਚਾਂ ਨੇ ਇਸ ਪਿੰਡ ਦੀ ਨੁਹਾਰ ਨੂੰ ਅਸਲ ਵਿੱਚ ਕੀ ਬਣਾ ਦਿੱਤਾ, ਪਹਿਲਾਂ ਕੀ ਸੀ। ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਨਾਲ ਤਾਂ ਹੁਣ ਇਸ ਟਾਈਮ ਹਾਲਾਤ ਕੀ ਆ। ਕੀ ਨਾਮ ਭਾਜੀ ਤੁਹਾਡਾ?
ਪ੍ਰਵੀਨ ਕੁਮਾਰ।
ਭਾਜੀ, ਕਿਹੜਾ ਪਿੰਡ ਪੈਂਦਾ ਆਪਣਾ?
ਬਹਾਦਰ ਕੇ।
ਕਿੰਨੇ ਸਾਲ ਤੋਂ ਉੱਥੇ ਰਹਿ ਰਹੇ ਸੀ?
ਮੈਂ ਬਚਪਨ ਤੋਂ ਰਹਿ ਰਿਹਾ ਜੀ, ਮੇਰੀ ਪੈਂਤੀ ਸਾਲ ਦੀ ਉਮਰ ਆ।
ਬਹਾਦਰ ਕੇ ਪਿੰਡ ਹੈ ਤੇ ਇਸ ਟਾਈਮ ਕੀ ਹਾਲਾਤ ਹੈ ਪਿੰਡ ਦੇ?
ਬਹੁਤ ਬੁਰੇ ਹਾਲਾਤ ਆ ਜੀ। ਇਹ ਪਿਛਲੇ ਪੰਜ ਸਾਲ ਤੋਂ ਜ਼ਿਆਦਾ ਬੁਰੇ ਹਾਲ ਹੋਏ ਨੇ। ਪਹਿਲਾਂ ਸਹੀ ਸੀ ਹਾਲਾਤ, ਦੁਬਾਰਾ ਜਿਹੜੀ ਦੋ ਨਵੀਂ ਪੰਚਾਇਤ ਬਣੀ, ਜਿਹੜੀ ਪਿੱਛੇ ਲੰਘ ਕੇ ਗਈ ਹੈ ਪੰਚਾਇਤ, ਇਹ ਸਾਰਾ ਉਹਦਾ ਸਾਡਾ ਕੀਤਾ ਕਰਾਇਆ ਆ।
ਕੌਣ ਸੀ ਪਹਿਲਾ ਸਰਪੰਚ, ਕੌਣ ਸੀ?
ਪਿੰਡ ਪਿੰਡ ਦੀ ਸਰਪੰਚ ਸੀਗੇ ਨਵਨੀਤ ਕੌਰ ਸੰਧੂ।
ਹੂੰ, ਕਿਹੜੀ ਪਾਰਟੀ ਸੀ? ਪਾਰਟੀ ਕੋਈ?
ਹਾਂਜੀ, ਕਾਂਗਰਸ ਪਾਰਟੀ ਦੀ।
ਅੱਛਾ, ਤਾਂ ਵਾਅਦੇ ਕੀਤੇ ਸੀ ਕੁਛ?
ਹਾਂਜੀ, ਬਹੁਤ ਵਾਅਦੇ ਕੀਤੇ ਸੀਗੇ ਜੀ। ਨਵੇਂ ਸੀਵਰੇਜ ਦੀ ਗੱਲ ਹੋਈ ਸੀ, ਨਵੀਆਂ ਗਲੀਆਂ ਦੀ ਗੱਲ ਹੋਈ ਸੀ, ਕੁਛ ਨਹੀਂ ਹੋਇਆ,
ਕੀ ਵਾਅਦੇ? ਹਾਂ, ਤੇ ਉਹ ਪਰ ਬਣੀਆਂ ਨਹੀਂ ਹੈ ਤੱਕ, ਕਾਰਨ
ਨਹੀਂ ਬਣੀਆਂ ਜੀ। ਪਤਾ ਨਹੀਂ ਜੀ, ਕਾਰਨ ਨਹੀਂ ਪਤਾ, ਉਹਨਾਂ ਨੂੰ ਪਤਾ ਕਾਰਨ।
ਤੁਸੀਂ ਕਦੀ ਤੁਹਾਡੇ ਪਿੰਡ ਦੇ ਲੋਕ ਗਏ ਇੱਥੇ ਕਦੀ?
ਗਏ ਆ ਜੀ, ਬਹੁਤ ਵਾਰ ਗਏ ਆ।
ਕੀ ਬਣ- ਕੀ ਕਹਿੰਦੇ?
ਬਸ ਫੰਡ ਨਹੀਂ ਆ ਰਿਹਾ ਕਹਿੰਦੇ, ਪਰ ਸਾਡੇ ਫੰਡ ਆਇਆ ਆ, ਅਸੀਂ ਪਤਾ ਕਰਾਇਆ ਤੇ ਸਾਡੇ ਫੰਡ ਮਿਸਯੂਜ਼ ਹੋਏ ਨੇ।
ਹਾਂ, ਅੱਛਾ, ਫੰਡ ਆਇਆ ਲੇਕਿਨ ਮਿਸਯੂਜ਼ ਹੋ।
ਹਾਂ, ਸਾਨੂੰ ਲੱਗਦਾ।
ਤੇ ਪੀਣ ਦਾ ਪਾਣੀ ਸਾਫ਼ ਮਿਲਦਾ?
ਪੀਣ ਵਾਲਾ ਪਾਣੀ ਤਿੰਨ ਕੁ ਮਹੀਨੇ ਤੋਂ ਭਾਜੀ ਗੰਦਾ ਆ ਰਿਹਾ। ਅਸੀਂ ਨਾਲ ਦੇ ਪੜੋਸੀਆਂ ਤੋਂ ਮੰਨ ਲਓ ਸਵਰਸੀਵਾਲ ਲੱਗੇ ਜਿਹਨਾਂ ਦੇ ਘਰੇ, ਉਹਨਾਂ ਤੋਂ ਲੈ ਕੇ ਲੈ ਕੇ ਯੂਜ਼ ਕਰ ਰਹੇ ਪਾਣੀ। ਜੇਕਰ ਮੰਨ ਲਓ ਹਾਲੇ ਵੀ ਮੇਰੇ ਘਰੇ ਪਾਣੀ ਦੀ ਬਾਲਟੀ ਭਰੀ ਪਈ ਹੈ, ਬਲੈਕ ਕਾਲਾ ਪਾਣੀ ਆ, ਮੈਂ ਦਿਖਾ ਸਕਦਾ ਤੁਹਾਨੂੰ, ਬਾਲਟੀ ਭਰੀ ਪਈ ਆ, ਬਿਲਕੁਲ ਗੰਦਾ ਪਾਣੀ।
ਹੂੰ, ਕਾਲਾ ਪਾਣੀ ਗੰਦਾ ਪਾਣੀ ਹੈ। ਤੇ ਬੱਚੇ
ਮੇਰੇ ਟੈਂਕੀ 'ਚ ਜਾ ਕੇ ਤੁਸੀਂ ਕੈਮਰਾ ਮਾਰ ਸਕਦੇ ਆ।
ਬੱਚੇ ਉਹੀ ਪਾਣੀ ਪੀਂਦੇ ਸਾਰੇ?
ਬੱਚੇ ਮੰਨ ਲਓ ਬੋਰ ਵਾਲੇ ਪੀਂਦੇ ਅਸੀਂ ਫਿਰ ਭਰ ਕੇ ਦੂਜੇ ਘਰਾਂ ਚੋਂ।
ਜਾਂ ਦੂਜੇ ਲੈਂਦੇ?
ਇਹ ਫਿਰ ਅਸੀਂ ਯੂਜ਼ ਕਰਦੇ ਹਾਂ, ਮੰਨ ਲਓ ਦੂਜੇ ਕੰਮਾਂ ਲਈ ਯੂਜ਼ ਕਰਨਾ ਪੈਂਦਾ, ਕੱਪੜੇ ਧੋਣ ਲਈ, ਲੈਟਰਿੰਗ ਵਗੈਰਾ ਜਾਣ ਨੂੰ, ਉਹਦੇ ਲਈ ਯੂਜ਼ ਕਰਦੇ ਹਾਂ ਅਸੀਂ। ਪੀਂਦੇ ਨਹੀਂ ਅਸੀਂ ਪਾਣੀ, ਉਹ ਪੀ ਨਹੀਂ ਸਕਦੇ ਅਸੀਂ।
ਤੇ ਟੈਂਕੀ ਪਿੰਡ ਦੀ ਟੈਂਕੀ ਹੁੰਦੀ ਹੈ ਉਹਦੇ?
ਉਹਦਾ ਸਪਲਾਈ ਦਾ ਪਾਣੀ, ਉਹਦੀ ਗੱਲ ਕਰਦੇ ਹਾਂ ਵੀ ਉਹ ਫਿਰ ਪੈਪ ਉਹੀ ਪੈਪਾਂ 'ਚ ਮਿਲ ਕੇ ਉਹੀ ਸਾਨੂੰ ਗੰਦਾ ਆਉਂਦਾ।
ਅੱਛਾ, ਉਹ ਵੀ ਪਾਣੀ ਗੰਦਾ, ਗੰਦਾ ਪਾਣੀ।
ਹਾਂਜੀ, ਗੰਦਾ ਪਾਣੀ ਨਾਲ ਮਿਲ ਕੇ ਆਉਂਦਾ ਸੀਵਰੇਜ ਵਾਲਾ।
ਇਹ ਪੰਜ ਸਾਲ ਦੇ ਇਹੀ ਹਾਲਾਤ ਚੱਲਦੇ ਆ ਰਹੇ,
ਹਾਂਜੀ, ਇੱਥੇ ਹਾਲਾਤ ਇਹੀ ਨੇ।
ਆਹ ਆਹ ਦਰਵਾਜ਼ੇ ਬੰਦ ਪਏ ਆ ਜੀ।
ਕਾਰਨ ਕੀ ਰਿਹਾ? ਕਾਰਨ ਕਾਰਨ ਕੀ ਰਿਹਾ?
ਕਾਰਨ ਬਸ ਪੰਚਾਇਤ ਹੀ ਨਹੀਂ ਸਾਡਾ ਸਹੀ, ਪੰਚਾਇਤ ਨਹੀਂ ਆਈ।
ਹੂੰ
ਹਾਂਜੀ,
ਆਹ ਦਰਵਾਜ਼ੇ ਬੰਦ ਪਏ ਆ, ਦੇਖੋ ਪਾਣੀ ਕਰਕੇ ਆ।
ਅੱਛਾ,
ਉਧਰ ਉਹ ਸ਼ਟਰ ਲਾਇਆ ਵਾ, ਅੰਦਰ ਪਾਣੀ ਜਾਂਦਾ ਵਾ, ਇਸੇ ਕਰਕੇ ਸ਼ਟਰ ਲਾਇਆ
ਹੂੰ
ਸ਼ਟਰ ਪੱਟ ਕੇ ਬੰਦੇ ਨੇ ਦੀਵਾਰ ਕੀਤੀ।
ਉਹ ਕਿਉਂ
ਬਈ ਅੰਦਰ ਪਾਣੀ ਜਾਂਦਾ ਵਾ, ਪਾਣੀ ਬੈਗ ਮਾਰਨ ਲੱਗਾ।
ਇਹ ਸਾਰਾ ਪਾਣੀ ਬੈਕ ਮਾਰਨ ਲੱਗ ਪਏ ਸਾਰੇ ਸਾਰੇ ਸੀਵਰੇਜ ਬਾਹਰ।
ਹਾਂ, ਸਾਰੇ ਬਾਹਰ ਲੈਟਰਿਨ ਬਾਥਰੂਮ ਬੰਦ ਕੀਤੇ।
ਹਾਂਜੀ। ਸੋ ਤਸਵੀਰਾਂ ਮੈਂ ਤੁਹਾਨੂੰ ਦਿਖਾਊਂਗਾ ਵੀ ਇਹ ਲੋਕਾਂ ਨੇ ਆਪਣੇ ਅੱਗੇ ਘਰਾਂ ਦੇ ਅੱਗੇ ਥੜੀਆਂ ਬਣਾ ਲਈਆਂ ਔਰ ਇੱਕ ਤੇ ਇੱਕ ਪਾਸੇ ਹੋਰ ਦਰਵਾਜ਼ਾ ਲੱਗਿਆ ਸੀ, ਉਹ ਵੀ ਬਗੈਰਾ ਤੁਹਾਨੂੰ ਤਸਵੀਰ ਦਿਖਾਵਾਂ, ਬਿਲਕੁਲ ਉਹ ਵੀ ਇੱਟਾਂ ਲਾ ਕੇ ਬੰਦ ਕਰਤਾ। ਸੋ ਤਸਵੀਰਾਂ ਹੈ ਬਹਾਦਰ ਕੇ ਪਿੰਡ ਦੀਆਂ, ਸ਼ਹਿਰ ਦਾ ਨਜ਼ਦੀਕੀ ਇਲਾਕਾ ਆ ਔਰ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਇਸ ਨਾਲ ਹੀ ਲੁਧਿਆਣਾ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਘਵਾਂਦੀ ਨਜ਼ਦੀਕ ਹੈ ਬਿਲਕੁਲ। ਇਸ ਦੇ ਨਾਲ ਹੀ ਬਾਈਪਾਸ ਪੈਂਦਾ, ਇਸ ਦੇ ਨਾਲ ਹੀ ਲਾਡੋਵਾਲ ਏਰੀਆ ਪੈਂਦਾ ਆ।
ਉਹ ਕਰਿਆਨੇ ਦੀ ਦੁਕਾਨ ਆ, ਕੀ ਹਾਲ ਹੈ ਦੇਖੋ, ਉਹ ਦੇਖੋ, ਉਹ ਕਰਿਆਨੇ ਦੀ ਦੁਕਾਨ ਆ, ਅੰਦਰ ਪਾਣੀ ਜਾਣ ਦਾ ਬੰਦੀ ਬਣਾਈ ਹੋਈ ਹੈ ਦੇਖੋ।
ਅੱਛਾ ਜੀ, ਅੱਛਾ,
ਬਈ
ਤਾਂ ਤੁਸੀਂ ਕਦੀ ਕਦੀ ਸਰਪੰਚ ਨੂੰ ਗੱਲ ਨਹੀਂ ਕੀਤੀ ਪਹਿਲਾਂ?
ਬਹੁਤ ਵਾਰ ਗੱਲ ਕੀਤੀ ਹੈ ਜੀ, ਬਈ ਇਹ ਬਈ ਹਾਲੇ ਪੈਸੇ ਆਏ ਨਹੀਂ, ਗ੍ਰਾਂਟ ਆਈ ਨਹੀਂ, ਕਰਾਵਾਂਗੇ।
ਕੀ ਕਹਿੰਦੇ ਕੀ ਸੀ? ਹੂੰ
ਸਰਪੰਚ ਦਾ ਭਾਜੀ ਥੋੜਾ ਰੋਲ ਘੱਟ ਆ ਕਿ ਇੱਕ ਬੰਦਾ ਕੀਤਾ ਹੋਇਆ ਅੱਗੇ ਜਿਹੜਾ ਸਰਪੰਚ ਦਾ ਇਹਦੇ ਵਿੱਚ ਬਹੁਤ ਰੋਲ ਘੱਟ ਆ।
ਹੂੰ ਹੂੰ ਹੂੰ
ਸਰਪੰਚ ਦਾ ਚਲੋ ਨਹੀਂ ਆਉਂਦੇ ਕਦੀ, ਪਰ ਉਹਨਾਂ ਨੇ ਇੱਕ ਬੰਦਾ ਅੱਗੇ ਕੀਤਾ ਹੋਇਆ ਸੀ ਮੈਂਬਰ, ਬਸ ਇਹ ਉਹਦਾ ਹੀ ਕੀਤਾ ਕਰਾਇਆ ਸਾਰਾ।
ਹੂੰ ਅੱਛਾ ਅੱਛਾ
ਸੁਖਵਿੰਦਰ ਨਾਮ ਆ ਉਹਦਾ ਬਸ ਜੀ, ਉਹ ਸਾਰਾ ਕਰਤਾ ਧਰਤਾ ਆ।
ਆਹ ਮੁੰਡੇ ਦੀ ਦੁਕਾਨ ਆ, ਆਹ ਮੁੰਡੇ ਦੀ ਦੁਕਾਨ ਆ,
ਅੱਛਾ, ਤੁਹਾਡੀ ਦੁਕਾਨ ਆ ਫਿਰ?
ਹਾਂਜੀ,
ਹਾਂਜੀ, ਉਹ ਜੀ ਸਾਹਮਣੇ ਜੀ ਮੇਰੀ ਕਰਿਆਨੇ ਦੀ ਦੁਕਾਨ ਹੈ, ਨਾਲ ਮੇਰਾ ਜਿੰਮ ਹੈਗਾ।
ਅੱਛਾ,
ਜਿੰਮ ਦੇ ਵਿੱਚ ਬੰਦੇ ਸਿਹਤ ਬਣਾਉਣ ਆਉਂਦੇ ਆ, ਵਿਗਾੜਨ ਆਉਂਦੇ ਆ।
ਹੁਣ ਹੁਣ ਤਾਂ ਵਿਗਾੜਨ ਆਉਂਦੇ।
ਬਿਲਕੁਲ ਜੀ, ਬੈਕ ਵੱਜਦਾ।
ਹੁਣ ਕੀ ਬੇ ਬਿਲਕੁਲ ਜੀ ਬੈਕ ਵੱਜਦਾ ਜੀ। ਮੇਰੇ ਪਹਿਲਾਂ ਜਿੰਮ ਦੇ ਵਿੱਚ ਚਾਲੀ ਪੰਜਾਹ ਮੁੰਡੇ ਆਉਂਦੇ ਸੀ, ਹੁਣ ਪੰਜ ਮੁੰਡੇ ਆਉਂਦੇ, ਉਹ ਵੀ ਮਸਾਂ ਮਸਾਂ ਰੋ ਪਿੱਟ ਕੇ ਆਉਂਦੇ ਬੰਦੇ।
ਹੂੰ ਤੇ ਆ ਰਸਤਾ ਕਿੱਥੇ ਆ? ਇਹੀ ਰਸਤਾ ਬਸ?
ਜੀ ਆਹੀ ਰਸਤਾ ਆ, ਦੇਖੋ ਜੀ, ਮੇਰੇ ਨਾਲ ਆਓ ਜੀ। ਆਹ ਇੱਟਾਂ 'ਤੇ ਲੰਘ ਕੇ ਬੰਦੇ ਜਾਂਦੇ ਜੀ।
ਹਾਂ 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 ਹਾਂ
ਆਹ ਦੇਖੋ ਸਾਹਮਣੇ ਹੈ, ਇੱਦਾਂ ਹੀ ਬੰਦੇ ਆਉਂਦੇ ਆ ਅਤੇ ਬੰਦੇ ਕਹਿੰਦੇ ਜੀ ਤੁਸੀਂ ਹੱਲ ਨਹੀਂ ਕਰਾਓਗੇ ਅਸੀਂ ਨਹੀਂ ਆਵਾਂਗੇ।
ਹੂੰ ਹੂੰ ਅੱਛਾ
ਫਿਰ ਸਾਨੂੰ ਹੋਰ ਕੀ ਕਰ ਸਕਦੇ ਅਸੀਂ? ਜ਼ਿਆਦਾ ਜ਼ਿਆਦਾ ਦੋ ਤਿੰਨ ਮਹੀਨੇ ਹੋਰ ਦੇਖਾਂਗੇ, ਤਾਲਾ ਲਾ ਕੇ ਘਰੇ ਬੈਠਾਂਗੇ, ਕੋਈ ਜੋਬ ਜੂਬ ਕਰਾਂਗੇ।
ਅੱਛਾ, ਤਾਂ ਨਹੀਂ ਤਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਵੇ ਦੁਕਾਨ ਵੀ ਬੰਦ ਕੀਤੀ ਆਪਣੀ?
ਆਹ ਤਾਲਾ ਲੱਗਾ ਹੋਇਆ ਇਸੇ ਕਰਕੇ ਪਾਣੀ।
ਹੋਰ ਕੀ, ਦੁਕਾਨ ਵੀ ਜੇ ਇੱਧਰੋਂ ਕੋਈ ਟਰਾਲੀ ਟਰੂਲੀ ਆਉਂਦੀ ਹੈ, ਸਾਰਾ ਪਾਣੀ ਮੇਰੇ ਦੁਕਾਨ ਦੇ ਅੰਦਰ ਵੜ ਜਾਂਦਾ ਹੈ, ਨੁਕਸਾਨ ਕਾਫੀ ਹੁੰਦਾ ਹੈ।
ਨੁਕਸਾਨ ਕਾਫੀ ਹੁੰਦਾ ਹੋਣਾ।
ਆਟੇ ਦੀ ਥੈਲੀਆਂ ਖਰਾਬ ਹੋ ਜਾਂਦੀਆਂ, ਦਾਲਾਂ ਖਰਾਬ ਹੋ ਜਾਂਦੀਆਂ, ਕਾਫੀ ਜ਼ਿਆਦਾ ਨੁਕਸਾਨ ਹੁੰਦਾ।
ਹੂੰ
ਅਸੀਂ ਸਰਪੰਚ ਕੋਲ ਵੀ ਜਾਂਦੇ ਹੈਗੇ, ਸਰਪੰਚ ਕਹਿੰਦਾ ਜੀ ਕਰਾ ਦੇਵਾਂਗੇ ਜੀ ਕਰਾ ਦੇਵਾਂਗੇ, ਇੱਕ ਤਾਰੀਖ ਤੋਂ ਕੰਮ ਹੋ ਜਾਊਗਾ ਸਟਾਰਟ।
ਹੂੰ
ਹਾਲੇ ਤੱਕ ਉਹਨਾਂ ਦਾ ਦੇਖੋ ਪੰਜ ਸਾਲ ਹੋਣ ਨੂੰ ਆਏ, ਹਾਲੇ ਤੱਕ ਉਹਨਾਂ ਦੀ ਇੱਕ ਤਾਰੀਖ ਹੀ ਨਹੀਂ ਆਈ।
ਲਾਰੇ ਲਾਰੇ ਲੱਗੇ ਹਮੇਸ਼ਾ, ਪਰ ਇੱਕ ਤਰੀਕ ਹਜੇ ਤੱਕ ਨਹੀਂ ਆਈ ਹੈ।
ਹਾਂਜੀ ਹਾਂਜੀ। ਨਹੀਂ ਹਾਲੇ ਤੱਕ ਨਹੀਂ।
ਪੰਦਰਾਂ ਤਰੀਕ ਆਉਣ ਵਾਲੀ ਜਿਹੜੀ ਹੁਣ ਵੋਟਾਂ ਪੈਣੀਆਂ, ਕਿ ਪੰਦਰਾਂ ਤਰੀਕ ਨੂੰ ਵੋਟਾਂ ਪਾਉਂਗੇ ਫਿਰ ਅਸੀਂ?
ਹਾਂਜੀ ਹਾਂਜੀ। ਅਸੀਂ ਕਿਹਨੂੰ ਪਾਈਏ ਵੋਟ? ਜੋ ਕੋਈ ਸਾਡੀ ਗਲੀ ਦਾ ਹੱਲ ਕਰਾਊਗਾ ਤਾਂ ਹੀ ਅਸੀਂ ਪਾਵਾਂਗੇ।
ਹੂੰ ਹਾਲ ਤਾਂ ਹੁਣ ਕਰਾਊਗਾ ਨਹੀਂ, ਹੁਣ ਕਹਿਣਾ ਮੈਂ ਹੁਣ ਤਾਂ ਕੋਡ ਆਫ ਕੰਡਕਟ ਲੱਗਾ, ਹੁਣ ਤਾਂ ਕਰਾਉਣਾ ਹੀ ਨਹੀਂ ਉਹਨਾਂ ਨੇ ਕਿਸੇ ਨੇ, ਫਿਰ
ਅਤੇ ਅਸੀਂ ਵੋਟ ਅਸੀਂ ਵੋਟ ਨਹੀਂ ਪਾਵਾਂਗੇ, ਹੋਰ ਕੀ ਕਰਾਂਗੇ ਅਸੀਂ?
ਵੋਟ ਨਹੀਂ ਪਾਉਂਗੇ ਅਸੀਂ।
ਹੋਰ ਕੀ।
ਕਿਉਂਕਿ ਵੋਟ ਪਾਣਾ ਹੱਕ ਹੈ, ਲੇਕਿਨ ਪਾਣਾ ਨਹੀਂ ਕਿ ਸਾਡੀ ਮੁੱਢਲੀ ਸਮੱਸਿਆ ਹੱਲ ਨਹੀਂ ਕੀਤੀ ਹੈ ਨਾ।
ਅਸੀਂ ਪੂਰੇ ਮਨਮੋਹਨ ਨਗਰ ਨੇ ਇਹੀ ਗ- ਸੋਚਿਆ ਹੋਇਆ ਜੀ, ਬਹਾਦਰ ਕੇ ਦੀ ਮਤਲਬ ਜਿਹੜੀ ਕਲ ਜਿੱਥੇ ਕਸਬੇ 'ਚ ਆਪਾਂ ਖੜੇ ਆ, ਇਸ ਨੇ ਪੂਰੇ ਕਸਬੇ ਨੇ ਇਹੀ ਸੋਚਿਆ ਹੋਇਆ ਕਿ ਅਸੀਂ ਵੋਟ ਪਾਉਣ ਨਹੀਂ ਜਾਣਾ,
ਆਈਏ ਜੀ।
ਅ ਅਸੀਂ ਕੀ ਨਾਮ ਤੁਹਾਡਾ?
ਅਸੀਂ ਬਹੁਤ ਪਰੇਸ਼ਾਨ ਆ।
ਮੈਨੂੰ ਭਜਨ ਕੁਮਾਰ।
ਕਿੰਨੇ ਸਾਲ ਤੋਂ ਉੱਥੇ ਰਹਿ ਰਹੇ ਹੋ?
ਮੈਨੂੰ ਹੋ ਗਏ ਜੀ ਪੈਂਤੀ ਸਾਲ।
ਪੈਂਤੀ ਸਾਲ ਤੋਂ ਰਹਿ ਰਹੇ ਹੋ।
ਹਾਂਜੀ।
ਕਿਸ ਤਰ੍ਹਾਂ ਦੇ ਪਹਿਲਾਂ ਹਾਲਾਤ ਸੀ ਤਾਂ ਹੁਣ ਹਾਲਾਤ ਕੀ ਹੈ?
ਪਹਿਲਾਂ ਤਾਂ ਠੀਕ ਸੀਗਾ ਜੀ, ਅਤੇ ਹੁਣ ਇਹ ਪੰਜਾਂ ਸਾਲਾਂ ਤੋਂ ਹੋਇਆ ਹੈ।
ਅੱਛਾ, ਪੰਜ ਸਾਲ ਬਾਅਦ ਕੰਮ ਖਰਾਬ ਹੋ ਗਿਆ।
ਹਾਂਜੀ, ਕੰਮ ਖਰਾਬ ਹੈ।
ਪਹਿਲਾਂ ਪਹਿਲਾਂ ਠੀਕ ਸੀ?
ਹਾਂ, ਪਹਿਲਾਂ ਠੀਕ ਸੀਗਾ ਜੀ।
ਪਹਿਲਾਂ ਠੀਕ ਸੀ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਠੀਕ ਸੀ। ਕਾਰਨ ਕੀ ਰਿਹਾ?
ਪਤਾ ਨਹੀਂ ਸਮਝ, ਜੇ ਸਰਪੰਚ ਕੋਲ ਜਾਂਦੇ ਹਾਂ ਤਾਂ ਉਹ ਕਹਿੰਦਾ ਮੇਰੇ ਕੋਲ ਗਰਾਂਟ ਨਹੀਂ ਹੈ ਕੋਈ ਵੀ, ਮੈਂ ਕਿੱਥੇ ਮੈਂ ਕਿੱਥੋਂ ਲਾਵਾਂ।
ਹੂੰ ਇਹ ਸੀਵਰੇਜ ਸਮੱਸਿਆ ਜ਼ਿਆਦਾ ਆ ਰਹੀ ਹੈ ਸਾਡੀ।
ਸੀਵਰੇਜ ਵਿੱਚ ਪੈਪ ਛੋਟੇ ਪਏ ਆ।
ਪਾਈਪ ਛੋਟੇ ਪਏ ਆ, ਫੈਕਟਰੀ ਨਾਲ ਲੱਗੀ, ਉਹਦਾ ਵੀ ਨੁਕਸਾਨ ਕਾਫੀ ਹੋਇਆ।
ਹਾਂਜੀ। ਹਾਂ ਹਾਂ ਵੀ ਕਾਫੀ ਹਾਂਜੀ ਹਾਂਜੀ।
ਫੈਕਟਰੀ ਸੀਵਰੇਜ ਵਿੱਚ ਨਾਲ ਮਿਲ ਗਿਆ। ਅੱਛਾ, ਤਾਂ ਲਾਈਟਾਂ ਲਾਈਟਾਂ ਹੈਗੀਆਂ ਇੱਥੇ ਬਰਾਬਰ ਕਿ ਨਹੀਂ?
ਪਾ
ਲਾਈਟਾਂ ਵੀ ਹੈ ਨਹੀਂ?
ਲਾਈਟਾਂ ਤਾਂ ਹੈ ਨਹੀਂ ਜੀ।
ਲਾਈਟਾਂ ਵੀ ਹੈ ਨਹੀਂ।
ਨਹੀਂ, ਲਾਈਟਾਂ ਹੈ ਨਹੀਂ ਜੀ।
ਫਿਰ ਤੁਹਾਡੇ ਇੱਥੇ ਇਲਾਕੇ 'ਚ ਮੈਂ ਪਿੱਛੇ ਸੁਣਿਆ ਲੋਕੀ ਕਹਿੰਦੇ ਆ ਇੱਥੇ ਲੁੱਟ ਖੋਹਾਂ ਬੜੀਆਂ ਹੁੰਦੀਆਂ, ਲਾਈਟਾਂ ਹੁੰਦੀਆਂ, ਲੁੱਟ ਖੋਹਾਂ ਕਾਫੀ ਹੁੰਦੀਆਂ, ਖੋਹਾਂ ਕਾਫੀ ਹੁੰਦੀਆਂ, ਕੋਈ ਲਾਈਟਾਂ ਨਹੀਂ ਹੈਗੀਆਂ।
ਖੂਹ ਤਾਂ ਹੁੰਦੀਆਂ ਜੀ। ਹਾਂ, ਹੁੰਦੀਆਂ ਖੂਹ। ਨਾ, ਕੋਈ ਲਾਈਟ ਨਹੀਂ ਹੈਗੀ।
ਤਾਂ ਪਾਣੀ ਸਾਫ਼ ਵੀ ਪੀਣ ਨੂੰ ਮਿਲਦਾ ਕਿ ਨਹੀਂ ਮਿਲਦਾ?
ਨਹੀਂ ਮਿਲਦਾ ਜੀ।
ਉਹ ਵੀ ਨਹੀਂ ਮਿਲਦਾ।
ਨਾ, ਪਾਣੀ ਸਾਰੇ ਡੰਗਰ ਵੀ ਨਹੀਂ ਪੀਂਦੇ। ਮੈਂ ਬੋਰ ਕਰਾਇਆ ਜੀ ਹੁਣ।
ਤੋ ਸੁਣੋ ਸਰਪੰਚ ਸਾਹਿਬ, ਲੋਕ ਪਿੰਡ ਦੇ ਲੋਕ ਕਹਿੰਦੇ ਆ, ਬਜ਼ੁਰਗ ਲੋਕ ਕਹਿੰਦੇ ਆ ਵੀ ਪੀਣ ਨੂੰ ਜਿਹੜਾ ਪਾਣੀ ਹੈ ਉਹ ਸਾਡੇ ਡੰਗਰ ਤੱਕ ਨਹੀਂ ਪੀਂਦੇ।
ਕਰਜ਼ਾ ਚੱਕ ਕੇ ਸਵੱਛ ਕਰਾਇਆ।
ਤਾਂ ਜਿੰਨੇ ਵੀ ਪਿਛਲੇ ਸਰਪੰਚ ਹੈ, ਖਾਸ ਕਰਕੇ ਬਹਾਦਰ ਕੇ ਪਿੰਡ ਦੇ, ਉਹ ਇਸ ਗੱਲ ਨੂੰ ਗੌਰ ਨਾਲ ਔਰ ਕੰਨ ਖੋਲ ਕੇ ਸੁਣਨ।
ਨਹੀਂ ਪੀਂਦੇ ਪਾਣੀ।
ਬਹਾਦਰ ਕੇ ਪਿੰਡ ਹੈ ਔਰ ਜਿੰਨੇ ਵੀ ਪਹਿਲਾਂ ਸਰਪੰਚ ਸੀ, ਕਿਸੇ ਪਾਰਟੀ ਨਾਲ ਤਾਲੁਕ ਰੱਖਦੇ ਹੋਣ, ਲੇਕਿਨ ਜਿਹੜਾ ਵਾਅਦੇ ਤੁਸੀਂ ਮੁੱਢਲੀ ਸਹੂਲਤਾਂ ਦਾ ਕੀਤੇ ਸੀ, ਇਹ ਅੱਜ ਤੁਹਾਡੇ ਹੀ ਜਿਹੜੇ ਪਰਿਵਾਰ ਦੇ ਪਿੰਡ ਦੇ ਲੋਕ ਹੈ ਅੱਜ ਤਰਾਹੀ ਤਰਾਹੀ ਕਰਦੇ ਆ ਔਰ ਤੁਹਾਡੇ ਕੋਲ ਸਵਾਲ ਪੁੱਛਦੇ ਆ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ? ਫੰਡ ਦੀ ਕਮੀ ਸੀ, ਉਹ ਤੁਸੀਂ ਦੇਖਣੀ ਸੀ, ਲੇਕਿਨ ਜੋ ਤੁਹਾਡੇ ਨਾਲ ਵਾਅਦੇ ਕੀਤੇ ਸੀ, ਅਸੀਂ ਇਸ ਤਰ੍ਹਾਂ ਦੀ ਨਰਕ ਵਾਲੀ ਜ਼ਿੰਦਗੀ ਵਿੱਚ ਅਸੀਂ ਰਹਿਣਾ ਨਹੀਂ ਚਾਹੁੰਦੇ ਸੀ। ਤਾਂ ਗੱਲਬਾਤ ਕਰਦੇ ਹੋਰ ਪਿੰਡ ਦੀਆਂ ਨੇ ਔਰਤਾਂ ਵੀ ਹੈ। ਕਿੰਨੀ ਦੇਰ ਤੋਂ ਤੁਸੀਂ ਰਹਿੰਦੇ
ਮੈਂ ਮੈਨੂੰ ਵੀ ਇਹਨਾਂ ਇਹਨਾਂ ਜਿੰਨੀ ਹੋ ਗਈ ਜੀ ਮੈਂ ਵੀ।
ਤੇ ਕਿੰਨੀ ਸਮੱਸਿਆ ਤੁਹਾਨੂੰ ਆ ਰਹੀ ਹੈ?
ਬਸ ਆਹੀ ਆ ਜੀ, ਆ ਲੰਘਣੇ ਦੀ ਜਾਂ ਪਾਣੀ ਦੀ, ਇਹੀ ਸਮੱਸਿਆ, ਦੋ ਸਮੱਸਿਆ ਸਾਡੀਆਂ।
ਹੂੰ ਜ਼ਿਆਦਾ ਵੱਡੀ ਸਮੱਸਿਆ ਹੈ।
ਹਾਂਜੀ, ਪਾਣੀ ਆਹ ਲੰਘਣੇ ਨੂੰ ਅਸੀਂ ਸਾਡੇ।
ਅੰਦਰੋਂ ਘਰੋਂ ਪਾਣੀ ਜਾਂਦਾ, ਗੰਦਾ ਪਾਣੀ ਜਾ ਰਿਹਾ ਆ ਨਾ, ਇੱਥੇ ਬੱਚੇ ਬਿਮਾਰ ਹੁੰਦੇ ਪਏ ਆ, ਸਾਰਾ ਕੁਝ ਤਾਂ ਹੋ ਰਿਹਾ। ਹੁਣ ਸਰਪੰਚ ਨੂੰ ਆਪਣਾ ਸੋਚਣਾ ਚਾਹੀਦਾ ਵੀ ਅਸੀਂ ਗਲੀਆਂ ਸਹੀ ਕਰਾਈਏ।
ਤੇ ਆਪ ਸਰਪੰਚ ਵਧੀਆ ਜਗ੍ਹਾ ਤੇ ਰਹਿ ਰਹੇ?
ਹੁਣ ਦੇਖੋ ਸਰਪੰਚ ਕੀ ਕਰਦਾ ਕੀ ਨਹੀਂ ਕਰਦਾ। ਹੁਣ ਜਿਹੜਾ ਇੰਨਾ ਕਿਤੇ ਵਧੀਆ ਦੇਖੋ ਜਾ ਕੇ, ਉਹ ਤਾਂ ਵਧੀਆ ਜਗ੍ਹਾ ਤੇ ਰਹੇ ਆ ਸਰਪੰਚ, ਤਾਂ ਵਧੀਆ ਰਹਿੰਦੇ ਆ, ਬਹੁਤ ਵਧੀਆ ਰਹਿੰਦੇ ਆ।
ਨਹੀਂ, ਆਪ ਆਪ ਵਧੀਆ ਵਧੀਆ ਜਗ੍ਹਾ ਤੇ ਰਹਿ ਰਹੇ ਆ? ਨਹੀਂ, ਉਹ ਆਪ ਸਰਪੰਚ ਕਿੱਥੇ ਰਹਿ ਰਿਹਾ? ਵਧੀਆ ਰਹਿੰਦੇ ਆ, ਉਹਨਾਂ ਦੇ ਘਰ ਇਦਾਂ ਦੀ ਪ੍ਰੋਬਲਮ ਨਹੀਂ ਹੋਣੀ ਹੈ ਨਾ, ਸਾਡੇ ਵਾਸਤੇ ਛੱਡਤੀ।
ਸਾਡੇ ਵਾਸਤੇ ਛੱਡ ਤੇ ਇਹਨਾਂ ਨੂੰ ਤਾਂ ਇਹੀ ਆ ਵੀ ਚੱਲ ਇਹ ਤਾਂ ਗਰੀਬ ਆ, ਜਿੱਤੇ ਮਰਦੇ ਮਰ ਜਾਣ, ਜਿਹੜਾ ਕੱਲ ਮਰਦੇ ਅੱਜ ਮਰ ਜਾਣ।
ਹੂੰ ਪਰ ਸਰਪੰਚ ਜਿਹੜੇ ਪਿੰਡ ਦੇ ਲੋਕ ਹੁੰਦੇ ਆ, ਉਹ ਪਿੰਡ ਅ, ਸਰਪੰਚ ਦਾ ਪਰਿਵਾਰ ਹੁੰਦਾ ਵੀ ਸੋਚੇ।
ਮੇਨ ਗੱਲ ਆ, ਉਹਦਾ ਪਰਿਵਾਰ ਹੀ ਹੁੰਦਾ ਵੀ ਸੋਚਦੇ ਨਹੀਂ।
ਹਾਂ, ਪਰ ਸੋਚਦੇ ਨਹੀਂ, ਨਹੀਂ ਸੋਚਿਆ ਤੇ
ਦੇਖੋ ਜਾ ਕੇ ਸਾਡੇ ਘਰਾਂ ਮੂਹਰੇ ਕਿੱਦਾਂ ਕੀ ਹਾਲਾਤ,
ਫਿਰ ਤੁਹਾਡੇ ਘਰ ਰਿਸ਼ਤੇਦਾਰ ਆਉਂਦੇ ਕਿ ਨਹੀਂ ਆਉਂਦੇ? ਫਿਰ
ਨਹੀਂ, ਕੋਈ ਰਿਸ਼ਤੇਦਾਰ ਨਹੀਂ ਆਉਂਦਾ,
ਕੋਈ ਵੀ ਨਹੀਂ ਆਉਂਦਾ ਸਾਡੇ ਘਰ,
ਨਹੀਂ ਆਉਂਦਾ ਕੋਈ ਵੀ?
ਨਹੀਂ ਆਉਂਦਾ ਪੁੱਤ।
ਆਹੀ ਆਹੀ ਕਾਰਨ ਨਹੀਂ।
ਕਹਿੰਦੇ ਗੰਦ 'ਚ ਅਸੀਂ ਕਿੱਦਾਂ ਲੰਘਣਾ, ਕੋਈ
ਸਾਡੇ
ਅੱਛਾ, ਨਹੀਂ ਆਉਂਦੇ।
ਨਹੀਂ ਆਉਂਦਾ।
ਫਿਰ ਸ਼ਰਮ ਮਹਿਸੂਸ ਹੁੰਦੀ ਕਦੀ ਕਦੀ?
ਬੱਚੇ ਨਹੀਂ ਆਉਂਦੇ,
ਹੁਣ ਅਸੀਂ ਹੈਗੇ ਆ ਗਰੀਬ, ਜੇ ਅਸੀਂ ਤਕੜੇ ਹੋਈਏ ਤਾਂ ਅਸੀਂ ਕਿਤੇ ਹੋਰ ਪਾਸੇ ਲੈ ਲਈਏ ਜਾ ਕੇ।
ਫਿਰ ਸ਼ਰਮ ਮਹਿਸੂਸ ਸ਼ਰਮ ਮਹਿਸੂਸ ਹੁੰਦੀ ਵੀ ਸਾਡੇ ਘਰ ਰਿਸ਼ਤੇਦਾਰ ਨਹੀਂ ਕਦੇ ਆਉਂਦਾ, ਮਹਿਸੂਸ ਹੁੰਦਾ?
ਹਾਂ, ਸਾਨੂੰ ਤਾਂ ਹੁੰਦੀ ਆ ਜੀ, ਸਾਨੂੰ ਤਾਂ ਹੁੰਦੀ, ਫਿਰ ਹੁਣ ਕੀ ਕਰੀਏ ਜੀ?
ਹਾਂ
ਸਾਡੇ ਕੋਲ ਕਿਹੜੇ ਹੁਣ ਜ਼ਿਆਦੇ ਪੈਸੇ?
ਹੂੰ
ਅਸੀਂ ਤਾਂ ਤੁਹਾਨੂੰ ਤਾਂ ਦੱਸਿਆ ਵੀ ਸਾਡੇ ਤਾਂ ਕੋਈ ਕੰਮ ਕਰਨੇ ਵਾਲਾ ਵੀ ਨਹੀਂ ਹੈਗਾ।
ਹਾਂ
ਆ ਬੁੜਾ ਇਹ ਮੰਜੇ ਤੇ ਪਿਆ, ਮੈਂ ਤਾਂ ਵਹੁਟੀ ਆ ਕੰਮ ਕਰਦੀ ਹਾਂ ਬਸ।
ਮਤਲਬ ਆਂਦਾ ਨਹੀਂ, ਮਤਲਬ ਆਂਦਾ ਨਹੀਂ ਰਿਸ਼ਤਾ, ਰਿਸ਼ਤਾ ਕੋਈ ਨਹੀਂ ਆਂਦਾ।
ਕੋਈ ਨਹੀਂ ਆਉਂਦੇ ਸਾਡੇ। ਸਾਡੇ ਤਾਂ ਆਪ ਬੱਚੇ ਬਿਮਾਰ ਹੋ ਜਾਂਦੇ ਆ, ਬੱਚੇ ਬਿਮਾਰ ਰਹਿੰਦੇ ਸਾਡੇ।
ਤੇ ਤੇ ਬੱਚ- ਬੱਚੇ ਬਿਮਾਰ ਹੁੰਦੇ ਤੇ ਬੱਚੇ ਕਦੀ ਕਹਿੰਦਾ ਨਹੀਂ ਵੀ ਚ- ਵੀ ਵੇਚ ਕੇ ਚੱਲੋ ਕਦੇ ਹੋਰ ਸ਼ਹਿਰ ਵੱਲ ਚੱਲੋ।
ਉਹ ਤਾਂ ਕਹਿੰਦੇ ਆ ਹੁਣ ਕਿੱਥੇ ਵੇਚੀਏ, ਜਗ੍ਹਾ ਦਾ ਮੁੱਲ ਨਹੀਂ ਪੈਂਦਾ, ਜੇ ਜਗ੍ਹਾ ਦਾ ਮੁੱਲ ਪਵੇ ਤਾਂ ਹੀ ਵੇਚੀਏ, ਹੁਣ ਘਟ ਗਿਆ।
ਹੂੰ ਜਗ੍ਹਾ ਦਾ ਮੁੱਲ ਵੀ ਘਟ ਗਿਆ ਇਸੇ ਕਾਰਨ
ਹਾਂਜੀ, ਚਾ ਦੇਖੋ ਜਾ ਕੇ ਉੱਧਰ ਜਾ ਕੇ ਦੇਖ ਲਓ ਜਾ ਕੀ ਹਾਲਾਤ ਆ, ਕੀ ਬੁਰਾ ਹਾਲਾਤ ਆ।
ਬੁਰਾ ਹਾਲ ਹੈ।
ਲੰਘਣ ਨੂੰ ਔਖਾ ਆ, ਬੱਚੇ ਦਾ ਲੰਘਦੇ ਵੀ ਨਹੀਂ, ਜਾਂਦੇ ਵੀ ਨਹੀਂ ਹੈਗੇ, ਟੱਟੀਆਂ ਉੱਪਰੋਂ ਲੰਘਦੇ ਆ ਬੱਚੇ।
ਸੋ ਸੁਣੋ ਸਰਪੰਚ ਸਾਹਿਬ, ਬੱਚੇ ਵੀ ਇਸ ਤੁਹਾਡੇ ਪਿੰਡ ਦੇ ਜਿਹੜੇ ਤੁਸੀਂ ਸਰਪੰਚੀ ਕਹਾਉਂਦੇ ਆ ਆਪਣੇ ਆਪ ਨੂੰ, ਤੁਹਾਡੇ ਪਿੰਡ 'ਚ ਰਹਿਣਾ ਪਸੰਦ ਨਹੀਂ ਕਰਦੇ, ਤਾਂ ਰਿਸ਼ਤੇਦਾਰ ਉਹਨਾਂ ਦੇ ਤੁਹਾਡੇ ਪਿੰਡ ਦੇ ਹੀ ਜਿਹੜੇ ਵਸਨੀਕ ਹੈ ਉਹਨਾਂ ਦੇ ਘਰ ਆਣਾ ਇੱਕ ਸ਼ਰਮ ਮਹਿਸੂਸ ਕਰਦੇ ਆ। ਅ, ਤੁਸੀਂ ਵੀ ਨੌਜਵਾਨ ਹੋ, ਪਿੰਡ ਦੇ ਨੌਜਵਾਨ ਦਾ ਬੜਾ ਇੱਕ ਨਾ ਅ, ਪਿੰਡ ਦੇ ਵਿੱਚ ਰੋਬ ਹੁੰਦਾ ਆ, ਇੱਕ ਇਮੇਜ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਸਾਰਾ ਕੁਝ ਪਿੰਡ ਦੇ ਹਾਲਾਤ
ਸਰ, ਬੜਾ ਮਾੜਾ ਹਾਲ ਹੈ ਇੱਥੇ। ਮੈਂ ਤਾਂ ਡਿੱਗਿਆ ਥੋੜ੍ਹੇ ਦਿਨ ਪਹਿਲਾਂ, ਇੱਥੇ ਹੀ ਡਿੱਗਿਆ, ਮੇਰੇ ਟਾਂਕੇ ਲੱਗੇ ਹੋਏ ਹੱਥ 'ਤੇ।
ਇਸੇ ਕਰਕੇ?
ਹਾਂਜੀ ਹਾਂਜੀ, ਇਸੇ ਕਰਕੇ ਡਿੱਗਿਆ ਮੈਂ। ਇੱਥੇ ਟੋਆ ਪਿਆ ਹੋਇਆ ਸੀਗਾ ਬੜਾ ਵੱਡਾ, ਉਹਦੇ ਵਿੱਚ ਮੈਂ ਬੜੀ ਜ਼ੋਰ ਦੇ ਨਾਲ ਡਿੱਗਿਆ, ਮੇਰਾ ਬੁਲਟ ਵੀ ਟੁੱਟ ਗਿਆ ਸੀਗਾ।
ਅੱਛਾ
ਉਹ ਵੀ ਮੈਂ ਹੁਣ ਜਾ ਕੇ ਸੈੱਟ ਕਰਵਾ ਕੇ ਲੈ ਕੇ ਆਇਆ ਅੱਜ।
ਅੱਛਾ ਹੂੰ
ਵੈਸੇ ਮੈਂ ਨੈਸ਼ਨਲ ਖੇਡਿਆ ਹੋਇਆ ਬੇਸਬਾਲ ਦੇ ਵਿੱਚ ਅਤੇ ਮੈਂ ਬੜੀ ਮਤਲਬ ਕਿ ਕੋਸ਼ਿਸ਼ ਕੀਤੀ, ਮੇਰੇ ਜਿੰਨੇ ਫਰੈਂਡ ਆ ਆਉਂਦੇ ਨਹੀਂ, ਰੋਡ ਤੱਕ ਆਉਂਦੇ, ਰੋਡ ਤੋਂ ਆ ਕੇ ਮੁੜ ਜਾਂਦੇ ਆ, ਗਾਲਾਂ ਕੱਢਦੇ।
ਅੱਛਾ।
ਉਹ ਕਹਿੰਦੇ ਯਾਰ ਕਿੱਥੇ ਰਹਿੰਦਾ ਤੂੰ, ਕਿਤੇ ਚੰਗੀ ਜਗ੍ਹਾ।
ਤੇ ਸ਼ਰਮ ਕਦੀ ਮਨ ਨੂੰ ਮਨ ਨੂੰ ਕਦੀ ਲੱਗਦਾ ਵੀ ਯਾਰ ਮੇਰੇ ਫਰੈਂਡ ਕਿੱਧਰ ਕਿੱਥੇ ਰਹਿੰਦੇ ਤੇ ਮੈਂ ਕਿੱਥੇ ਰਹਿੰਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ ਸ਼ਰਮ ਬੜੀ ਆਉਂਦੀ ਹੈ ਕਿ ਕੋਈ ਫਰੈਂਡ ਕਹਿੰਦਾ ਨਾ ਕਿ ਮੈਂ ਤੇਰੇ ਘਰੇ ਆਉਣਾ, ਤਾਂ ਸਾਨੂੰ ਬੜੀ ਸ਼ਰਮ ਆਉਂਦੀ ਕਿ ਅਸੀਂ ਉਹਨੂੰ ਕਿਵੇਂ ਬੁਲਾਈਏ।
ਹੂੰ
ਬੜੀ ਬ ਮਕਾਨ ਅਸੀਂ ਵੇਚਣਾ ਲਗਾਇਆ ਹੋਇਆ, ਦੇਖੋ।
ਮਕਾਨ ਵੇਚਣ ਵਾਲਾ ਆਇਆ
ਫਿਰ ਵੇਚਣਾ ਲਗਾਇਆ ਤਾਂ ਪੈਸੇ ਮਿਲ ਜੂਗੇ ਉਹਨੇ?
ਨਹੀਂ ਮਿਲਣੇ, ਨਹੀਂ ਮਿਲਣੇ, ਬਹੁਤ ਫਿਫਟੀ ਪਰਸੈਂਟ 'ਤੇ ਵੀ ਸ਼ਾਇਦ ਹੀ ਮਿਲੇ।
ਨਹੀਂ ਮਿਲੂਗੇ? ਤੇ ਜਦੋਂ ਬਣਾਇਆ ਸੀ ਉਦੋਂ ਪੈਸੇ ਕਾਫੀ ਲੱਗੇ ਹੋਣੇ।
ਉਦੋਂ ਕਾਫੀ ਲੱਗੇ ਸੀਗੇ ਪੈਸੇ, ਉਸ ਟਾਈਮ ਥੋੜ੍ਹਾ ਠੀਕ ਸੀਗਾ, ਪਰ ਆਹ ਪਿਛਲੇ ਪੰਜ ਸਾਲਾਂ ਤੋਂ ਤਾਂ ਇੱਥੇ ਤਾਂ ਬੇੜਾ ਹੀ ਗਰਕ ਹੋਇਆ ਪਿਆ।
ਤੇ ਕਦੇ ਅ, ਡ- ਪਾਪਾ ਡੈਡੀ ਨੇ ਕੁਛ ਕਿਹਾ ਨਹੀਂ ਵੀ ਆਹ ਮਕਾਨ ਕਾਹਲੀ ਵੇਚਣਾ ਕਾਹਲੀ ਵੇਚਣਾ?
ਡੈਡੀ ਨੇ ਕਿਹਾ, ਡੈਡੀ ਮਤਲਬ ਰਿਸ਼ਤੇਦਾਰ ਵੀ, ਸਾਡੀ ਭੈਣ ਦਾ ਵਿਆਹ ਸੀਗਾ ਆਹ ਦੋ ਤਿੰਨ ਸਾਲ ਹੋ ਗਏ ਪਹਿਲਾਂ, ਉਦੋਂ ਵੀ ਰਿਸ਼ਤੇਦਾਰ ਆਏ ਸੀਗੇ, ਉਹ ਵੀ ਇੱਕ ਦਿਨ ਮਸੀਂ ਰੁਕੇ, ਇੱਕ ਦਿਨ ਰੁਕ ਕੇ ਉਹ ਚਲੇ ਗਏ। ਉਹ ਤਾਂ ਫੋਨ ਕਰਕੇ ਕਹਿੰਦੇ ਕਿ ਸਾਡੇ ਬੱਚੇ ਬਿਮਾਰ ਹੋ ਗਏ ਇੱਥੇ ਆ ਕੇ, ਵਿਆਹ 'ਤੇ ਆਏ ਸੀਗੇ, ਸਾਡੀ ਭੈਣ ਦਾ ਵਿਆਹ ਸੀਗਾ।
ਤੇ ਕਦੀ ਕਿਹਾ ਨੀ ਸਰਪੰਚ ਸਾਹਿਬ ਨੇ ਕਦੀ ਗੱਲ ਗੱਲ ਕੀਤੀ ਵੀ ਇਹ ਪਾਣੀ ਵੀ ਆਂਦਾ ਆ ਪ੍ਰੋਬਲਮ?
ਕਿੰਨੀ ਵਾਰ ਗਏ ਜੀ, ਕਿੰਨੀ ਵਾਰ, ਪੰਜਾਹ ਪੰਜਾਹ ਵਾਰ ਤੋਂ ਪਲੱਸ ਹੀ ਚਲੇ ਗਏ ਹੋਣੇ, ਉਹਨਾਂ ਕੋਲ ਕੋਈ ਹੱਲ ਨਹੀਂ ਹੈਗਾ।
ਹਾਂ ਹਾਂ ਹੱਲ ਕਰ ਦੇਣੀ।
ਹਾਂ, ਉਹ ਕਹਿੰਦੇ ਕਿ ਨਹੀਂ ਹੋਣਾ ਹੱਲ, ਜੋ ਕਰਨਾ ਕਰ ਲਓ ਤੁਸੀਂ, ਸਾਡੇ ਵੱਲੋਂ ਨਹੀਂ।
ਭਾਜੀ ਸਾਡੇ ਨਾ ਗਲੀ ਗਲੀ ਦੀ ਸਾਡੇ ਦੀ ਇੰਟਰਲੋਕ ਪਾਸ ਹੋ ਗਈ ਸੀਗੀ ਜਦੋਂ, ਹਾਂ, ਇੰਟਰਲੋਕ ਟਾਈਲ ਪਾਸ ਹੋ ਗਈ ਸੀ।
ਹੂੰ ਅੱਛਾ, ਇੰਟਰਲੌਕ ਟਾਈਲ ਨੇ। ਹਾਂ
ਸਾਨੂੰ ਕਹਿੰਦੇ ਆਪਣੀ ਮਿੱਟੀ ਪਵਾ ਲਓ ਗਲੀ ਦੇ ਵਿੱਚ।
ਹੂੰ ਹੂੰ
ਅਸੀਂ ਉਹਦੇ ਲਈ ਵੀ ਵੀਹ ਹਜ਼ਾਰ ਰੁਪਇਆ ਇਕੱਠਾ ਕਰਕੇ ਦਿੱਤਾ ਸੁਖਵਿੰਦਰ ਨੂੰ।
ਹੂੰ
ਸੁਖਵਿੰਦਰ ਮੈਂਬਰ ਪੰਚਾਇਤ ਆ, ਉਹਨੂੰ ਮੇਨ ਅੱਗੇ ਕੀਤਾ ਹੋਇਆ ਉਹਨਾਂ ਨੇ। ਅਸੀਂ ਉਹਨੂੰ ਵੀਹ ਹਜ਼ਾਰ ਰੁਪਇਆ ਇਕੱਠਾ ਕਰਕੇ ਦਿੱਤਾ, ਮੇਰੇ ਕੋਲ ਲਿਖਿਆ ਪਿਆ, ਸਾਈਨ ਕੀਤੇ ਪਏ ਆ ਉਹਦੇ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆ ਗਈ, ਉੱਥੋਂ ਉਹਨਾਂ ਨੇ ਸਾਡਾ ਕੰਮ ਰੋਕਤਾ।
ਅੱਛਾ, ਬਹਾਨਾ ਲਾਤਾ, ਬਹਾਨਾ ਵੀ ਪਾਰਟ ਪਾਰਟੀ ਦੂਜੀ ਆ ਗਈ ਤਾਂ ਬਹਾਨਾ ਲਾਤਾ, ਬਹਾਨਾ ਹੋ ਗਿਆ।
ਇਹਨਾਂ ਨੇ ਨ- ਪੰਚਾਇਤ ਹਾਂ ਬਹਾਨਾ ਲਾ ਫੰਡ ਨਹੀਂ ਦੇ ਰਹੇ, ਫਲਾਨਾ ਨਹੀਂ ਆ ਰਿਹਾ, ਢਿਮਕੜਾ ਨਹੀਂ, ਪਾਰਟੀ ਦੂਜੀ ਆ ਗਈ, ਕੰਮ ਨਹੀਂ ਹੋ ਰਿਹਾ ਕੋਈ। ਉਹ ਤੁਹਾਨੂੰ ਪਤਾ ਆ, ਉਹ ਆਪਣੇ ਤੋਂ ਸਹੀ ਚੱਲ ਰਹੀ ਹੈ ਸਰਕਾਰ, ਉਹ ਅੱਗੇ ਬੰਦੇ ਮਾੜੇ ਨੇ।
ਹਲੇ ਮਾਨ ਸਰਕਾਰ ਸਹੀ ਚੱਲਦੀ ਪਈ ਆ, ਉਹੀ ਖਰਾਬ ਕਰ ਦੇਵੇ।
ਹਾਂ ਹਾਂ, ਥੱਲੇ ਵਾਲਾ ਸਾਡੇ ਸਾਡੇ ਬੰਦੇ ਮਾੜੇ ਆ, ਸਾਡੀ ਪਿੰਡ ਦੇ ਪੰਚਾਇਤ ਮਾੜੀ ਆ, ਬਹੁਤ ਜ਼ਿਆਦਾ ਮਾੜੀ ਰਹੀ ਆ। ਪਰ ਉਹਨਾਂ ਜਦੋਂ ਗਟਕਾ ਪੈ ਗਿਆ ਸਾਡਾ, ਸਾਰਾ ਕੁਝ ਹੋ ਗਿਆ, ਇੰਟਰਲੌਕ ਪਾਸ ਹੋ ਗਈ ਸਾਡੇ, ਜਦੋਂ ਨਹੀਂ ਲੱਗੀ ਫਿਰ ਅਸੀਂ ਉਹਨਾਂ ਕੋਲ ਜਾਂਦੇ ਆ ਤਾਂ ਸਾਨੂੰ ਕਹਿੰਦੇ ਆ ਕਿ ਤੁਹਾਡੀ ਇੰਟਰਲੌਕ ਆ ਜਿਹੜੀ, ਤੁਹਾਡੀ ਇੰਟਰਲੌਕ ਵਾਪਸ ਹੋ ਗਈ ਆ। ਉਹ ਨਹੀਂ ਸਮਝ ਸਾਨੂੰ, ਮਤਲਬ ਇੰਟਰਲੌਕ ਵਾਪਸ ਹੋਣਗੇ ਤਾਂ ਸਾਨੂੰ ਸਮਝ ਆਈ ਕਿੱਥੇ ਹੋ ਗਈ।
ਸੋ ਸੁਣੋ ਸਰਪੰਚ ਸਾਹਿਬ, ਤੁਹਾਡੇ ਪਿੰਡ ਯਾਨੀ ਕਿ ਬਹਾਦਰ ਕੇ 'ਚ ਖੜੇ ਆ ਔਰ ਪਿਛਲੇ ਜਿੰਨੇ ਵੀ ਸਰਪੰਚ ਸੀ ਜਾਂ ਹੁਣ ਜਿਹੜੇ ਸਰਪੰਚ ਖੜੇ ਹੋ ਰਹੇ ਆ, ਉਹ ਵੀ ਇਸ ਗੱਲ ਨੂੰ ਗੌਰ ਲੈਣ ਔਰ ਗੱਲ ਨੂੰ ਬਰੀਕੀ ਨਾਲ ਔਰ ਤਸਵੀਰਾਂ ਸਾਹਮਣੇ ਦੇਖਣ, ਉਸ ਤੋਂ ਬਾਅਦ ਹੀ ਇਸ ਇਲਾਕੇ ਯਾਨੀ ਕਿ ਆਪਣੇ ਪਰਿਵਾਰ ਵਿੱਚ ਆਉਣ ਤੇ ਉਸ ਦਾ ਪਹਿਲਾਂ ਜਵਾਬ ਦਿਓ ਕਿ ਇਹ ਜਿਹੜੇ ਤੁਹਾਡੇ ਪਿੰਡ ਦੇ, ਤੁਹਾਡੇ ਪਰਿਵਾਰ ਦੇ ਲੋਕ ਹੈ, ਕਿ ਤੁਸੀਂ ਇਸ ਤਰ੍ਹਾਂ ਦੇ ਆਪਣੇ ਪਿੰਡ ਦੇ ਲੋਕਾਂ ਨੂੰ ਰਹਿਣ ਨੂੰ ਆਪਣਾ ਇੱਕ ਵਾਅਦਾ ਕੀਤਾ ਸੀ ਵੀ ਨਰਕ ਭਰੀ ਜ਼ਿੰਦਗੀ ਤੁਸੀਂ ਜੀਓ? ਕੀ ਇਹ ਸਰਪੰਚ ਦਾ ਪ੍ਰੋਟੋਕਾਲ ਹੈ? ਕੀ ਇਹ ਸਰਪੰਚ ਦਾ ਇਹ ਅਹੁਦਾ ਹੁੰਦਾ ਵੀ ਪਿੰਡ ਆਪ ਰਹੇ ਵਧੀਆ ਜਗ੍ਹਾ ਤੇ ਉੱਪਰ ਤੇ ਪਿੰਡ ਦੇ ਲੋਕ ਰਹਿਣ ਨਰਕ ਦੇ ਵਿੱਚ?
ਜਿੰਦੇ ਜਿੰਦ।
ਖੈਰ, ਇਹ ਹੁਣ ਤੁਹਾਡਾ ਜ਼ਮੀਰ ਜਾਗੂਗਾ ਕਿ ਨਹੀਂ ਜਾਗੂਗਾ, ਇਹ ਤੁਸੀਂ ਦੇਖਣਾ, ਲੇਕਿਨ ਪਿੰਡ ਦੇ ਲੋਕ ਐਦਾਂ ਦੀ ਨਰਕ ਭਰੀ ਜ਼ਿੰਦਗੀ 'ਚ ਜੀ ਰਹੇ ਆ। ਤਾਂ ਸੁਣੋ ਸਰਪੰਚ ਸਾਹਿਬ, ਇਸ ਵਾਰ ਤੁਸੀਂ ਹੁਣ ਮੂੰਹ ਆਪਣਾ ਇਹਨਾਂ ਲੋਕਾਂ ਨੂੰ ਕਿਸ ਨਾਂ ਦਿਖਾਣਗੇ ਇੱਥੇ ਆ ਕੇ ਵੋਟਾਂ 'ਚ? ਪੰਦਰਾਂ ਤਿੰਨ ਤੁਸੀਂ ਵੋਟਾਂ ਲੈਣ ਆਣਾ, ਤਾਂ ਅੱਜ ਤਰੀਕਾਂ ਵੀ ਨਜ਼ਦੀਕ ਆ ਗਈਆਂ ਔਰ ਹੁਣ ਦੇਖਣਾ ਹੁਣ ਇਹ ਹੋਵੇਗਾ ਬਹਾਦਰ ਕੇ ਦੇ ਜਿਹੜੇ ਇਸ ਟਾਈਮ ਜਿਹੜੇ ਨਵੇਂ ਸਰਪੰਚੀ ਦੀ ਚੋਣਾਂ ਦੇ ਉਹ ਸਰਪੰਚ ਖੜੇ ਹੋਏ ਆ, ਆਪਣਾ ਨੋਮੀਨੇਸ਼ਨ ਭਰ ਚੁੱਕੇ ਆ, ਤਾਂ ਇਹ ਸੋਚ ਕਰਨ ਇਸ ਇਲਾਕੇ 'ਚ ਆਣ ਔਰ ਇਸ ਦਾ ਜਵਾਬ ਦੇਣ ਉਹਨਾਂ ਲੋਕਾਂ ਨੂੰ, ਆਪਣੇ ਪਰਿਵਾਰ ਨੂੰ, ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਪੂਰੇ ਕੀਤੇ ਆ ਜਾਂ ਇਸ ਵਾਰ ਫਿਰ ਉਹੀ ਪਿਛਲੇ ਵਾਅਦੇ ਕਰਕੇ ਤੁਸੀਂ ਫਿਰ ਵੋਟਾਂ ਲੈ ਕੇ ਸਰਪੰਚ ਬਣ ਕੇ ਭੁੱਲ ਜਾਓਗੇ। ਖੈਰ, ਇਸ ਵਾਰ ਆੜੇ ਲੋਕ ਹੈ, ਪਿੰਡ ਦੇ ਲੋਕ ਹੈ, ਹੁਣ ਕਾਫੀ ਸਿਆਣੇ ਹੋ ਚੁੱਕੇ ਆ ਤੇ ਆਪਣਾ ਹੱਕ ਲੈਣਾ ਵੀ ਜਾਣਦੇ ਆ, ਤਾਂ ਅਗਰ ਕੁਰਸੀ ਤੇ ਬਿਠਾਣਾ ਜਾਣਦੇ ਤਾਂ ਕੁਰਸੀ ਤੋਂ ਉਤਾਰਨਾ ਵੀ ਜਾਣਦੇ ਆ। ਇਸ ਵਾਰ ਬਿਲਕੁਲ ਸਤਰਕ ਰਹਿਣ, ਖਾਸ ਕਰਕੇ ਬਹਾਦਰ ਕੇ ਦੇ ਪਿੰਡ ਦੇ ਉਹ ਸਰਪੰਚ ਜਿਨ੍ਹਾਂ ਨੇ ਆਪਣਾ ਨੋਮੀਨੇਸ਼ਨ ਕੀਤਾ। ਤਾਂ ਸੁਣੋ ਸਰਪੰਚ ਸਾਹਿਬ, ਬਹਾਦਰ ਕੇ ਦੇ ਪਿੰਡ ਦੇ ਲੋਕ ਕੀ ਕਹਿ ਰਹੇ ਆ ਤੁਹਾਨੂੰ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।